ਖਬਰਾਂ ਦੀ ਸ਼ੁਰੂਆਤ ਕਰਾਂਗੇ। ਪੰਜਾਬ ਵਿਧਾਨ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਦੱਸਦੇ ਕਿ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਇੱਕ ਵਿਧਾਇਕ ਇੱਕ ਪੈਨਸ਼ਨ ਬਿੱਲ ਤੇ ਹੁਣ ਇੱਕ ਤੋਂ ਵੱਧ ਵਾਰ ਵਿਧਾਇਕ ਬਣਨ ਵਾਲੇ ਆਗੂਆਂ ਨੂੰ ਵੀ ਇੱਕੋ ਪੈਨਸ਼ਨ ਮਿਲੇਗੀ। ਜੀ ਹਾਂ, ਚਰਚਾ ਦੇ ਦੌਰਾਨ ਹਾਲਾਂਕਿ ਆਮੋ ਸਾਹਮਣੇ ਹੋਏ ਸੱਤਾ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਸੀਐਮ ਤੇ ਦਿਖਾਵੇ ਲਈ ਡਰਾਮੇਬਾਜ਼ੀ ਦੇ ਇਲਜ਼ਾਮ ਵੀ ਲਗਾਏ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਦਿੱਲੀ 'ਚ ਵਿਧਾਇਕਾਂ ਦੀ ਤਨਖਾਹ ਕਿਉਂ ਵਧਾਈ? ਤਾਂ ਹੁਣ ਇੱਕ ਤੋਂ ਵੱਧ ਵਾਰ ਵਿਧਾਇਕ ਬਣਨ ਵਾਲੇ ਆਗੂਆਂ ਨੂੰ ਇੱਕ ਹੀ ਪੈਨਸ਼ਨ ਮਿਲੇਗੀ। ਚਰਚਾ ਦੇ ਦੌਰਾਨ ਆਮੋ ਸਾਹਮਣੇ ਹੋਏ ਸੱਤਾ ਤੇ ਵਿਰੋਧੀ ਧਿਰ। ਪੰਜਾਬ ਵਿਧਾਨ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਵਿਧਾਨ ਸਭਾ ਦੇ ਵਿੱਚ ਇੱਕ ਵਿਧਾਇਕ ਇੱਕ ਪੈਨਸ਼ਨ ਬਿੱਲ ਪਾਸ ਹੋ ਚੁੱਕਿਆ ਹੈ ਤੇ ਹੁਣ ਇੱਕ ਤੋਂ ਵੱਧ ਵਾਰ ਵਿਧਾਇਕ ਬਣਨ ਵਾਲੇ ਆਗੂਆਂ ਨੂੰ ਵੀ ਇੱਕੋ ਹੀ ਪੈਨਸ਼ਨ ਮਿਲੇਗੀ। ਇੱਥੇ ਦੱਸ ਦਈਏ ਕਿ ਚਰਚਾ ਦੇ ਦੌਰਾਨ ਆਮੋ ਸਾਹਮਣੇ ਹੋਏ ਸੱਤਾ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦੇ ਵੱਲੋਂ ਸੀਐਮ ਤੇ ਦਿਖਾਵੇ ਲਈ ਡਰਾਮੇਬਾਜ਼ੀ ਦੇ ਇਲਜ਼ਾਮ ਵੀ ਲਗਾਏ ਗਏ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਦਿੱਲੀ ਦੇ ਵਿੱਚ ਵਿਧਾਇਕਾਂ ਦੀ ਤਨਖਾਹ ਕਿਉਂ ਵਧਾਈ, ਤਾਂ ਦਿਖਾਵਾ ਕਿਉਂ ਕੀਤਾ ਗਿਆ?
ਸਿੰਘ ਨੇ ਤੇ ਡਾਕਟਰ ਸੁੱਖੀ ਜੀ ਨੇ ਜਿਹੜੀ ਗੱਲ ਕਹੀ ਹੈ, ਇਹ ਬਹੁਤ ਜ਼ਰੂਰੀ ਹੈ। ਇਹ ਰੂਲਿੰਗ ਕਲਾਸ ਹੀ ਇੱਕ ਦੂਜੇ ਦੀਆਂ ਪੱਗਾਂ ਲਾਹਣ ਤੇ ਦਸਤਾਰਾਂ ਲਾਹਣ ਤੇ ਹੋਈ ਹੈ। ਕਿਰਪਾ ਕਰਕੇ ਜਿਹੜਾ ਤੇ ਕੋਈ ਬੇਈਮਾਨ ਹੈ, ਠੱਗ, ਉਹਨੂੰ ਜ਼ਰੂਰ ਫੜੋ, ਅਸੀਂ ਵੀ ਤੁਹਾਡੇ ਨਾਲ, ਪਰ ਸਾਰਿਆਂ ਨੂੰ ਆਪਾਂ ਵਾਰੀ-ਵਾਰੀ ਇਹ ਕੰਮ 'ਚ ਨਾ ਉਲਝਾਈਏ। ਆ ਜਿਹੜੀ ਗੱਲ ਕਹੀ ਬਹੁਤ ਜੈਨੂਇਨ ਹੈ। ਤੁਸੀਂ ਦਿੱਲੀ 'ਚ ਵੀ ਕੱਲ੍ਹ ਹੀ ਅਜੇ ਤੁਹਾਡੀਆਂ ਤਨਖਾਹਾਂ ਤੁਹਾਡੀ ਗਵਰਨਮੈਂਟ ਨੇ ਵਧਾਈਆਂ, ਕੱਲ੍ਹ ਹੀ ਦਿੱਲੀ 'ਚ ਹੋਇਆ। ਤੁਸੀਂ ਇੱਥੇ ਜੋ ਵੀ ਜੈਨੂਇਨ ਬਣਦਾ, ਜੋ ਵੀ ਜੈਨੂਇਨ ਬਣਦਾ ਐਂਡ ਪੈਨਸ਼ਨ ਜੈਨੂਇਨ ਬਣਦੀਆਂ ਨੇ, ਆਪਾਂ ਨੂੰ ਸਗੋਂ we should pay them well so that ਇਸ ਕੰਮ ਵੱਲ ਕਿਸੇ ਦਾ ਧਿਆਨ ਹੀ ਨਾ ਹੋ ਸਕੇ। ਜੇ ਆਪਾਂ ਅੰਡਰ ਪੇ ਕਰਾਂਗੇ, ਫਿਰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਿਓ ਭਗਵੰਤ ਮਾਨ ਜੀ, ਫਿਰ ਇਹ ਕੰਮ ਕਿਸੇ ਨਾ ਕਿਸੇ ਦੀ ਜੇਬ ਵੱਲ ਹੱਥ ਤੁਰ ਹੀ ਪੈਣਾ। ਆਪਣੇ ਆਪ ਹੀ ਆਪਾਂ ਇਹਨਾਂ ਦਾ ਜੋ ਬਣਦਾ ਹੱਕ ਹੈ, ਹੁਣ ਚੀਫ ਸੈਕਟਰੀ ਸਾਹਿਬ ਬੈਠੇ ਨੇ, ਜੇ ਸਾਡਾ ਪ੍ਰੋਟੋਕਾਲ ਇਹਨਾਂ ਤੋਂ ਉੱਤੇ ਹੈ ਤਾਂ then obviously ਸਾਡੀਆਂ ਪੈਨਸ਼ਨਸ should at least ਜੇ ਉੱਤੇ ਨਹੀਂ ਨੇ ਤਾਂ ਐਟ ਪਾਰ ਹੋਣੀਆਂ ਚਾਹੀਦੀਆਂ। ਇਹ ਕੋਈ ਗੁਨਾਹ ਥੋੜਾ ਕਿ ਜੇ ਅਸੀਂ ਐਮਐਲਏ ਬਣ ਗਏ। ਤੋ ਇਸ ਗੱਲ ਕਰ ਮੈਂ ਰਿਕੁਐਸਟ ਕਰਾਂਗਾ ਕਿ ਇਹਦੇ ਵੱਲ ਥੋੜਾ ਜਿਹਾ ਆਪ ਧਿਆਨ ਪਲੀਜ਼ ਦਿਓ ਜੀ।
ਤੁਸੀਂ ਜੇ ਕੰਪੇਅਰ ਕਰੋਗੇ ਕਿ ਚੀਫ ਸੈਕਟਰੀ ਲੈਵਲ ਹੈ ਸਾਡਾ ਜਾਂ EMPLOYEES ਨਾਲ, EMPLOYEES ਜੇ 20 ਸਾਲ ਨੌਕਰੀ ਕਰੂਗਾ ਤਾਂ ਉਹਨੂੰ ਪੈਨਸ਼ਨ ਮਿਲਦੀ ਹੈ ਸਰ। ਜੇ 20 ਤੋਂ ਘੱਟ ਕਰੂਗਾ, ਉਹਨੂੰ ਪੈਨਸ਼ਨ ਨਹੀਂ ਮਿਲਦੀ। ਤੇ ਫਿਰ ਐਮਐਲਏ ਤਾਂ 5 ਸਾਲ 'ਚ ਬਣ ਗਿਆ ਤੇ ਫਿਰ ਤੁਸੀਂ ਚੀਫ ਸੈਕਟਰੀ ਦਾ ਲੈਵਲ ਲੈ ਲਿਆ ਸਾਰੀ ਉਮਰ ਵਾਸਤੇ। ਕੋਈ ਬੰਦਾ 27 ਸਾਲ ਦਾ ਐਮਐਲਏ ਬਣ ਗਿਆ, 32 ਸਾਲ ਦਾ ਉਹ ਹੋ ਗਿਆ, 32 ਸਾਲ ਤੋਂ ਬਾਅਦ ਉਹਨੂੰ ਅਗਲੀ ਵਾਰ ਟਿਕਟ ਨਹੀਂ ਮਿਲੀ, ਤਾਂ 32 ਸਾਲ ਤੋਂ ਬਾਅਦ ਉਹ ਸਾਰੀ ਉਮਰ ਲਈ ਮਤਲਬ EMPLOYEES ਦੇ ਬਰਾਬਰ ਦਾ ਕਿਵੇਂ ਲੈ ਸਕਦਾ ਸਰ? ਬਾਜਵਾ ਸਾਹਿਬ, ਜੋ ਟਿਕਟ ਮੰਗਦੇ ਹੋ ਐਮਐਲਏ ਦੀ, ਉਦੋਂ ਨਹੀਂ ਪਤਾ ਹੁੰਦਾ ਕਿੰਨੀ ਤਨਖਾਹ ਹੈ। ਤੁਸੀਂ ਉਸ ਨੌਕਰੀ ਵਾਸਤੇ ਅਪਲਾਈ ਕਿਉਂ ਕਰਦੇ ਹੋ ਫਿਰ ਜਿਹਦੀ ਤਨਖਾਹ ਇੰਨੀ ਹੈ? ਤੇ ਹੁਣ ਇੱਥੇ ਆ ਕੇ ਕਹਿੰਦੇ ਸੇਵਾ ਤਨਖਾਹ ਵਧਾਓ, ਸੇਵਾ ਦੀ ਪੈਨਸ਼ਨ ਦਿਓ, ਸੇਵਾ ਦੀ ਆ ਕਰੋ। ਸਰ, ਇਹ ਤਾਂ ਨਾ ਕਰੋ ਨਾ। ਤੁਹਾਨੂੰ ਪਤਾ ਸੀ ਨਾ, ਤੁਸੀਂ ਰਾਜ ਸਭਾ ਛੱਡ ਕੇ ਆਏ ਹੋ ਤੇ ਤੁਹਾਨੂੰ ਪਤਾ ਸੀ ਕਿ ਐਮਐਲਏ ਬਣਨਾ ਹੈ, ਇੰਨੀ ਤਨਖਾਹ ਹੈ, ਤੁਸੀਂ ਕਿਉਂ ਅਪਲਾਈ ਕੀਤਾ ਫਿਰ? ਆਲਰੇਡੀ ਕਮੇਟੀ ਬਣੀ ਹੋਈ ਹੈ ਤਨਖਾਹਾਂ ਦਾ।
ਸੋ ਬਿਲਕੁਲ ਚਰਚਾ ਦੇ ਦੌਰਾਨ ਆਹਮੋ ਸਾਹਮਣੇ ਵਿਰੋਧੀ ਧਿਰ ਤੇ ਸੱਤਾ ਧਿਰ ਜੋ ਨੇ ਉਹ ਸਾਹਮਣੇ ਆਏ। ਤਾਂ ਵਿਧਾਨ ਸਭਾ ਦੇ ਵਿੱਚ ਇੱਕ ਵਿਧਾਇਕ ਇੱਕ ਪੈਨਸ਼ਨ ਬਿੱਲ ਪਾਸ ਹੋ ਚੁੱਕਿਆ ਹੈ ਤੇ ਹੁਣ ਇੱਕ ਤੋਂ ਵੱਧ ਵਾਰ ਵਿਧਾਇਕ ਜੋ ਨੇ ਬਣਨ ਵਾਲੇ ਆਗੂਆਂ ਨੂੰ ਇੱਕੋ ਵਾਰ ਹੀ ਪੈਨਸ਼ਨ ਮਿਲੇਗੀ। ਤਾਂ ਰਵਿੰਦਰ ਮੀਤ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੇ ਨਾਲ ਜੁੜ ਚੁੱਕੇ ਨੇ। ਰਵਿੰਦਰ ਮੀਤ, ਅੱਜ ਦੀ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਿਆ ਜਾਏ? ਇੱਕ ਵਾਰ ਫਿਰ ਤੋਂ ਗਹਿਮਾ ਗਹਿਮੀ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲਿਆ।
ਉਹਦੇ ਵਾਸਤੇ ਕੀਤਾ ਗਿਆ। ਔਰ ਦੇਸ਼ ਦਾ ਖਜ਼ਾਨਾ, ਅੱਜ ਪੰਜਾਬ ਦਾ ਜਿਹੜਾ ਸਾਡਾ ਖਜ਼ਾਨਾ ਹੈ, ਅੱਜ ਸਾਡੇ ਕੋਲ ਬੱਚਿਆਂ ਨੂੰ ਦੇਣ ਵਾਸਤੇ ਰੁਜ਼ਗਾਰ ਹੈ ਨਹੀਂ, ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਹਸਪਤਾਲਾਂ 'ਚ ਦਵਾਈ ਹੈ ਨਹੀਂ। ਇੱਕ ਪਾਸੇ ਤਾਂ ਜਿਹੜਾ ਅਸੀਂ 10-10 ਰੁਪਏ ਦੀ ਦਵਾਈ ਨੂੰ ਤੜਫ ਰਹੇ ਔਰ ਇੱਕ ਬੰਦਾ 11-11 ਪੈਨਸ਼ਨਾਂ ਲੈ ਰਿਹਾ।
ਨਹੀਂ, ਉਹ ਪੈਨਸ਼ਨ ਉਹ ਕਹਿ ਰਹੇ ਆ, ਆਪਾਂ ਵਿਪਕਸ਼ ਵੱਲੋਂ ਇਹ ਗੱਲ ਕਹੀ ਹੈ ਕਿ ਪੈਨਸ਼ਨ ਤੁਸੀਂ ਇੱਕ ਦੇ ਦਿਓ, ਲੇਕਿਨ ਪੈਨਸ਼ਨ ਦੀ ਜਿਹੜੀ ਗਰਿਮਾ ਹੈਗੀ ਆ ਜਾਂ ਤਨਖਾਹ ਦੀ ਜਿਹੜੀ ਗਰਿਮਾ ਹੈਗੀ ਆ, ਚੀਫ ਸੈਕਟਰੀ ਦੇ ਬਰਾਬਰ ਦਾ ਰੁਤਬਾ ਹੁੰਦਾ ਇੱਕ ਐਮਐਲਏ ਦਾ, ਲੇਕਿਨ ਜਿਹੜੀ ਤਨਖਾਹਾਂ ਵੇਖੀਏ ਤਾਂ ਤਨਖਾਹਾਂ ਬੇਹੱਦ ਘੱਟ, ਪੈਨਸ਼ਨ ਬੇਹੱਦ ਘੱਟ। ਉਹ ਕਹਿੰਦੇ ਨੇ ਤਨਖਾਹਾਂ ਤੇ ਘੱਟੋ ਘੱਟ ਗਰਿਮਾ ਦੇ ਹਿਸਾਬ ਨਾਲ ਕਰ ਦਿਓ। ਇਹ ਮੰਗ ਕੀਤੀ ਗਈ ਹੈ ਵਿਪਕਸ਼ ਨਾਲ।
ਦੇਖੋ, ਮੰਗ ਆ ਜਿਹੜੀ ਉਹਨਾਂ ਦੀ, ਉਹ ਇੱਕ ਬਕਾਇਦਾ ਕਮੇਟੀ ਬਣਾ ਦਿੱਤੀ ਗਈ ਆ, ਜਿੱਥੇ ਕਿਤੇ ਬੈਠ ਕੇ ਸਾਨੂੰ ਗੱਲਬਾਤ ਕਰਨ ਦੀ ਲੋੜ ਪਊਗੀ। ਜਿਹੜੀ ਜਿਹੜੀ ਮੰਗ ਆ, ਉਹਨਾਂ ਨੂੰ ਕਿਸੇ ਗੱਲ ਨੂੰ ਨਕਾਰਿਆ ਨਹੀਂ ਗਿਆ, ਪਰ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਆਪਦਾ ਪੱਖ ਤਾਂ ਰੱਖੋ ਨਾ, ਕਿਸੇ ਵੀ ਗੱਲ ਦੇ ਉੱਤੇ ਤੁਸੀਂ ਆਪਦਾ ਪੱਖ ਰੱਖੋ, ਜਿੱਥੇ ਲੱਗਦਾ ਵੀ ਇੱਥੇ ਕਿਸੇ ਨਾਲ ਧੱਕਾ ਹੋਇਆ ਉਹਦੀ ਗੱਲ ਸੁਣੀ ਜਾਊਗੀ।
ਲੇਕਿਨ ਸਦਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ। ਉਹ ਕਹਿੰਦੇ ਕਿ ਇਸ ਤਰੀਕੇ ਨਾਲ ਕੁਝ ਵੀ ਨਹੀਂ ਹੋਏਗਾ, ਅਸੀਂ ਪੈਨਸ਼ਨ ਜਿੰਨੀ ਦੇਣੀ ਹੈ ਉਨੀ ਮਿਲੇਗੀ।
ਦੇਖੋ, ਉਹ ਜਦੋਂ ਤੁਸੀਂ ਕਈ ਵਾਰੀ ਤਕਰਾਰ ਹੁੰਦਾ, ਤਕਰਾਰ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਬੇਨਤੀ ਕੀਤੀ ਹੈ ਸਾਰਿਆਂ ਵਿਧਾਇਕਾਂ ਨੂੰ ਕਿ ਇੱਕ ਕਮੇਟੀ ਬਣੀ ਹੈ ਸਪੀਕਰ ਸਾਹਿਬ ਦੀ ਅਗਵਾਈ ਦੇ ਵਿੱਚ, ਉਹ ਇਸ ਗੱਲ ਨੂੰ ਦੇਖੂਗੀ ਵੀ ਕਿਤੇ ਜਿੱਥੇ ਕਿਤੇ ਕੋਈ ਕਿਸੇ ਨਾਲ ਧੱਕਾ ਹੋਇਆ ਉਹਨੂੰ ਸੁਣਿਆ ਜਾਊਗਾ।
ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਜਿਹੜੇ ਪ੍ਰਸਤਾਵ ਪਾਸ ਕੀਤੇ ਗਏ, ਬਿੱਲ ਪਾਸ ਕੀਤੇ ਗਏ, ਲੇਕਿਨ ਚਰਚਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਅਗਨੀਪਥ ਨੂੰ ਲੈ ਕੇ ਤੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਜਿਹੜੇ ਦੋ ਪ੍ਰਸਤਾਵ ਪਾਸ ਕੀਤੇ ਗਏ, ਉਹ ਬੜੀ ਚਰਚਾ ਦੇ ਵਿੱਚ ਹੈ। ਕਹਿੰਦੇ ਅਗਨੀਪਥ ਸਕੀਮ ਨੌਜਵਾਨਾਂ ਦੇ ਹੱਕ ਦੇ ਵਿੱਚ ਨਹੀਂ ਹੈਗੀ, ਜਾਂ ਫਿਰ ਅਗਰ ਗੱਲ ਕਰੀਏ ਤਾਂ ਪੀਯੂ ਨੂੰ ਸੈਂਟਰਲਾਈਜ਼ ਕਰਨ ਦੀਆਂ ਗੱਲਾਂ ਬਾਤਾਂ, ਉਹਦੇ ਤੇ ਵੀ ਪ੍ਰਸਤਾਵ ਪਾਸ ਕੀਤੇ ਗਏ। ਕਿਵੇਂ ਦੇਖਦੇ ਹੋ?
ਦੇਖੋ, ਹਰ ਉਹ ਗੱਲ ਹੈ ਜਿਹੜੀ ਦੇਸ਼ ਦੇ ਹਿੱਤ ਵਿੱਚ ਹੈ, ਉਹ aam aadmi party ਕਰਦੀ ਹੈ, ਕਿਉਂਕਿ ਅਗਨੀਪਥ ਆ ਜਿਹੜੀ ਉਹ ਨੌਜਵਾਨਾਂ ਦੇ ਸੁਪਨੇ ਤੋੜੂਗੀ, ਜਿਹੜੇ ਬੱਚੇ ਦੇਸ਼ ਲਈ ਕੁਝ ਕਰਨਾ ਚਾਹੁੰਦੇ ਆ। ਇਹ ਸਿਰਫ ਨੌਕਰੀ ਕਰਨ ਵਾਸਤੇ ਫੌਜ ਨਹੀਂ ਹੈ। ਇੰਨੇ ਪੈਸੇ, ਜਿਵੇਂ ਉਹ ਕਹਿੰਦੇ 50 ਲੱਖ ਰੁਪਈਆ ਅਸੀਂ ਦੇਵਾਂਗੇ, 50 ਲੱਖ ਕਮਾਉਣ ਵਾਸਤੇ ਕੋਈ ਬੰਦਾ ਆਪਦੀ ਜ਼ਿੰਦਗੀ ਨਹੀਂ ਦਾਅ ਤੇ ਲਾਉਂਦਾ। ਉਹ ਇਸ ਦੇਸ਼ ਦੀ ਰਾਖੀ ਕਰਨ ਵਾਸਤੇ ਬਾਰਡਰ ਤੇ ਸੇਵਾ ਦੀ ਭਾਵਨਾ।
ਸੇਵਾ ਲਈ।
ਬਹੁਤ ਸਾਰੇ ਪਰਿਵਾਰ ਇਹੋ ਜਿਹੇ ਜਿਹੜੇ ਪੀੜ੍ਹੀਆਂ ਤੋਂ ਫੌਜ ਦੇ ਵਿੱਚ, ਜਿਹੜੀਆਂ 4-4 5-5 ਪੀੜ੍ਹੀਆਂ ਉਹਨਾਂ ਦੀਆਂ ਹੋ ਗਈਆਂ, ਉਹ ਫੌਜ ਦੇ ਵਿੱਚ ਸੇਵਾ ਕਰ ਰਹੇ। ਸੋ ਇਸ ਵਾਸਤੇ ਇਹ ਫੌਜ ਦੀ ਨੌਕਰੀ ਪੈਸੇ ਕਮਾਉਣ ਵਾਸਤੇ ਨਹੀਂ, ਇਹ ਜਿਹੜੀ ਹੈਗੀ ਦੇਸ਼ ਨੂੰ ਬਚਾਉਣ ਵਾਸਤੇ।
ਆਪੋਜੀਸ਼ਨ ਵੱਲੋਂ ਬੜੇ ਨਿਸ਼ਾਨੇ ਸਾਧੇ ਗਏ ਆ, ਅਕਾਲੀ ਦਲ ਵੱਲੋਂ ਬੜੇ ਨਿਸ਼ਾਨੇ ਸਾਧੇ ਗਏ ਆ, ਕਾਂਗਰਸ ਵੀ ਲਗਾਤਾਰ ਘੇਰ ਰਹੀ ਸੀ। ਕਾਂਗਰਸ ਵੱਲੋਂ ਵੀ ਕਿਹਾ ਗਿਆ ਕਿ ਸੀਐਮ ਸਾਹਿਬ ਹਮੇਸ਼ਾ ਲਾਈਮਲਾਈਟ ਵਿੱਚ ਬਣੇ ਰਹਿਣਾ ਚਾਹੁੰਦੇ ਨੇ, ਤਾਂ ਕਰਕੇ ਕਿਤੇ ਨਾ ਕਿਤੇ ਡਰਾਮੇ ਦਾ ਬਾਜੀ ਵੀ ਕਰਾਰ ਦਿੱਤਾ ਗਿਆ ਜੋ ਇੱਕ ਪੈਨਸ਼ਨ ਇੱਕ ਐਮਐਲਏ ਵਾਲੇ ਮਸਲੇ ਤੇ।
ਦੇਖੋ, ਅਸੀਂ ਜੋ ਕੁਝ ਕਰ ਰਹੇ ਹਾਂ, ਅਸੀਂ ਉਹ ਸਾਫ਼ ਨੀਅਤ ਨਾਲ ਕਰ ਰਹੇ ਹਾਂ ਔਰ ਪੰਜਾਬ ਦੇ ਹਿੱਤ 'ਚ ਕਰ ਰਹੇ ਹਾਂ। ਉਹ ਕਿਸੇ ਬੰਦੇ ਨੂੰ ਜੋ ਵੀ ਲੱਗਦਾ, ਕਿਉਂਕਿ ਪਹਿਲਾਂ ਅੱਜ ਤੱਕ ਡਰਾਮੇਬਾਜ਼ੀ ਹੀ ਹੋਈ ਹੈ ਜੋ ਕੁਝ ਹੋਇਆ। ਸੋ ਅੱਜ ਦੀ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦਾ ਅੱਜ ਦਾ ਜਿਹੜਾ ਜੋ ਵੀ ਰੋਲ ਸੀਗਾ, ਉਹ ਨਿਰੋਲ ਪੰਜਾਬ ਨੂੰ ਬਚਾਉਣ ਵਾਸਤੇ ਸੀ, ਦੇਸ਼ ਨੂੰ ਬਚਾਉਣ ਵਾਸਤੇ, ਚਾਹੇ ਅਗਨੀਪਥ ਤੇ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਤੇ ਹੋਵੇ ਤੇ ਚਾਹੇ ਜਿਹੜਾ ਹੈਗਾ ਉਹ ਵਿਧਾਇਕਾਂ ਨੂੰ ਜਿਹੜੀ ਹੈ ਇੱਕ ਪੈਨਸ਼ਨ ਕਰ।
ਜੀ ਰਵਿੰਦਰ, ਤੁਸੀਂ ਗੱਲਬਾਤ ਜਾਰੀ ਰੱਖੋ। ਇੱਥੇ ਦੱਸ ਦਈਏ ਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਤੇ ਸੀਐਮ ਵਿਚਾਲੇ ਤਿੱਖੀ ਬਹਿਸ ਹੁੰਦੀ ਹੋਈ ਨਜ਼ਰ ਆਈ। ਤਾਂ ਆਪ ਸਰਕਾਰ ਨੇ ਦਿੱਲੀ ਦੇ ਵਿੱਚ ਵਿਧਾਇਕਾਂ ਦੀ ਤਨਖਾਹ ਕਿਉਂ ਵਧਾਈ, ਇਹ ਸਵਾਲ ਜੋ ਹੈ ਵਿਰੋਧੀ ਧਿਰ ਦੇ ਵੱਲੋਂ ਸਰਕਾਰ ਨੂੰ ਜ਼ਰੂਰ ਪਾਇਆ ਗਿਆ। ਉਧਰ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਨੂੰ ਹੁਣ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਜੋ ਹੈ ਉਹ ਕਰ ਦਿੱਤਾ ਗਿਆ, ਪਰ ਵਿਧਾਨ ਸਭਾ ਦੇ ਵਿੱਚ ਇੱਕ ਵਿਧਾਇਕ ਇੱਕ ਪੈਨਸ਼ਨ ਬਿੱਲ ਜੋ ਹੈ ਉਹ ਜ਼ਰੂਰ ਪਾਸ ਹੋ ਗਿਆ।
ਤਾਂ ਜਿਹੜੇ ਮੌਜੂਦਾ ਐਮਐਲਏ ਆ, ਉਹਨਾਂ ਦਾ ਪੀਏ ਉਹਨੂੰ 10,000 ਮਿਲਦਾ। ਜੇ ਉਹ ਪ੍ਰਾਈਵੇਟ ਡਰਾਈਵਰ ਰੱਖ ਲਓ, ਉਹਨੂੰ ਵੀ 10,000, ਪਤਾ ਨਹੀਂ 20-25 ਸਾਲ ਦਾ ਹੀ ਚਲਿਆ ਆਉਂਦਾ। ਤੁਸੀਂ ਦੱਸੋ ਅੱਜ ਕਿਹੜਾ ਡਰਾਈਵਰ ਤੁਹਾਨੂੰ 10,000 ਚ ਮਿਲਦਾ, ਕਿਹੜਾ ਪੀਏ ਜਿਹੜਾ ਤੁਹਾਨੂੰ 10,000 ਚ ਮਿਲਦਾ? ਕਿ ਜਿਹੜੀ ਸਾਡੀ ਉਹਦੇ ਵਿੱਚ ਲਿਖਿਆ ਹੈ ਜੀ, ਪਹਿਲਾ ਹੀ ਪੇਜ ਉਹਦੇ ਵਿੱਚ ਲਿਖਿਆ ਹੁੰਦਾ ਜੀ ਇਹਨਾਂ ਨੂੰ ਇੰਨੇ ਕਰੋੜ ਰੁਪਈਆ ਜਾਂ ਇੰਨੇ ਲੱਖ ਰੁਪਈਆ ਲੋਨ ਮਿਲ ਸਕਦਾ। ਕਿਸੇ ਮੈਂਬਰ ਨੂੰ ਮਿਲਿਆ ਅੱਜ ਤੱਕ? ਉਹ ਕਹਿੰਦੇ ਜੀ ਕਾਰ ਲੈਣ ਲਈ ਤੁਹਾਨੂੰ 20 ਲੱਖ ਦਾ ਲੋਨ ਮਿਲਿਆ, ਕਿਸੇ ਨੂੰ ਮਿਲਿਆ? ਮਾਨ ਸਾਹਿਬ, ਇਹ ਮੈਂਬਰ ਨੂੰ ਤਨਖਾਹ ਪਤਾ ਕਦੋਂ ਮਿਲਦੀ ਆ? ਹਰ ਡਿਪਾਰਟਮੈਂਟ, ਬੇਸ਼ੱਕ ਉਹ ਕਿਸੇ ਵੀ ਡਿਪਾਰਟਮੈਂਟ ਚ, ਬੇਸ਼ੱਕ ਸਾਡਾ ਚੀਫ ਸੈਕਟਰੀ ਆ, ਬੇਸ਼ੱਕ ਉਹਦਾ ਇਸ ਸਟੇਟ ਦਾ ਪੀਐਨ ਆ, ਉਹਨੂੰ ਤਨਖਾਹ ਮਿਲ ਜਾਂਦੀ ਹੈ 1 ਤਰੀਕ ਨੂੰ। ਐਮਐਲਏ ਨੂੰ ਕਦੋਂ ਮਿਲਦੀ ਆ? 18 ਨੂੰ, 20 ਨੂੰ, ਐਤਕੀ 30 ਤੱਕ ਨਹੀਂ ਮਿਲੀ, ਅਜੇ ਤੱਕ ਨਹੀਂ ਮਿਲੀ। ਕਿਉਂ ਤੁਸੀਂ ਇਹ ਮਜਬੂਰ ਕਰਦੇ ਹੋ ਕਿ ਅਸੀਂ ਹੇਰਾਫੇਰੀ ਕਰੀਏ? ਕਿਉਂ ਤੁਸੀਂ ਸਾਨੂੰ ਮਜਬੂਰ ਕਰਦੇ ਹੋ ਅਸੀਂ ਆਪਣੇ ਹਲਕੇ ਦਾ ਕੋਈ ਚੰਗਾ ਜਿਹਾ ਬੰਦਾ ਲਿਆ ਕੇ ਆਪਣੀ ਗੱਡੀ 'ਚ ਉਹ ਸਾਨੂੰ ਰੋਟੀ ਵੀ ਖਿਲਾਵੇ, ਸਾਨੂੰ ਉਹ ਠਹਿਰਨ ਦਾ ਇੰਤਜ਼ਾਮ ਵੀ ਕਰੇ? ਕਿਉਂ ਅਸੀਂ ਇਸ ਸਿਸਟਮ 'ਚ ਪੈਂਦੇ ਹਾਂ? ਜੋ ਵੀ ਦੇਣਾ ਤੁਸੀਂ, ਜੋ ਵੀ ਦੇਣਾ, ਪਰ ਉਹ ਟਾਈਮ ਤੇ ਤਾਂ ਦਿਓ। ਪਰ ਇੱਕ ਐਮਐਲਏ ਦਾ ਕੁਛ ਤਾਂ ਕੋਈ ਉਹਦੀ ਰਿਸਪੈਕਟ ਹੋਵੇ। ਤੁਸੀਂ ਕਹਿੰਦਾ ਮਤਲਬ ਮੈਨੂੰ 30 ਤਰੀਕ ਕਿਸੇ ਨੂੰ ਮਿਲ ਗਈ ਜੀ ਪੇ? ਅੱਜ ਤੁਸੀਂ ਦੱਸੋ ਕਿਸੇ ਨੂੰ ਮਿਲ ਗਈ? ਕਿਸੇ ਨੂੰ ਨਹੀਂ ਮਿਲੀ। ਜਿਹੜਾ ਐਮਐਲਏ ਸਿਰਫ ਤੇ ਸਿਰਫ ਐਮਐਲਏ ਹੀ ਆ, ਤੁਸੀਂ ਦੱਸੋ 84,000 ਤੁਸੀਂ ਗੁਜ਼ਾਰਾ ਕਰ ਸਕਦੇ? ਮੈਨੂੰ ਨਹੀਂ ਲੱਗਦਾ। ਸੋ ਬੇਨਤੀ ਹੈ ਜੀ, ਬਦਨਾਮ ਜਿੰਨੇ ਮਰਜ਼ੀ ਕਰੀ ਜਾਓ, ਸਾਰਿਆਂ ਦੀ ਰਾਏ ਲੈ ਲਓ, ਉਹਨੂੰ ਇੱਕ ਇੱਕ ਦੋ ਦੋ ਮਿੰਟ ਦੇ ਦਿਓ ਤਾਂ ਕਿ ਕੋਈ ਗੱਲ ਬਣ ਸਕੇ।
ਸੋ ਬਿਲਕੁਲ ਖਰਚੇ ਜੋ ਨੇ ਉਹਨਾਂ ਦਾ ਬਿਊਰਾ ਦਿੰਦੇ ਹੋਏ ਨਜ਼ਰ ਆਏ। ਤਾਂ ਵਿਰੋਧੀ ਧਿਰ ਦੇ ਵੱਲੋਂ ਜਿਸ ਹਿਸਾਬ ਦੇ ਨਾਲ ਸਰਕਾਰ ਨੂੰ ਲਗਾਤਾਰ ਹੀ ਘੇਰਿਆ ਜਾ ਰਿਹਾ ਔਰ ਸਰਕਾਰ ਨੂੰ ਸਵਾਲ ਜੋ ਨੇ ਉਹ ਪਾਏ ਜਾ ਰਹੇ ਨੇ ਕਿ ਆਖਰ ਕਿਸ ਤਰ੍ਹਾਂ ਜੋ ਹੈ ਉਹ ਖਰਚਾ ਚਲਾਇਆ ਜਾ ਸਕਦਾ ਹੈ। ਹਾਲਾਂਕਿ ਆਪ ਸਰਕਾਰ ਨੇ ਦਿੱਲੀ ਦੇ ਵਿੱਚ ਵਿਧਾਇਕਾਂ ਦੀ ਤਨਖਾਹ ਕਿਉਂ ਵਧਾਈ, ਤਾਂ ਇਹ ਵੀ ਵਿਰੋਧੀ ਧਿਰ ਦੇ ਵੱਲੋਂ ਸਰਕਾਰ ਨੂੰ ਸਵਾਲ ਪਾਇਆ ਗਿਆ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਬਿੱਲ ਦਾ ਸਮਰਥਨ ਜੋ ਹੈ ਜ਼ਰੂਰ ਕੀਤਾ ਹੈ। ਇੱਥੇ ਦੱਸ ਦਈਏ ਕਿ ਪਰ ਵਿਧਾਇਕਾਂ ਦੀ ਗਰਿਮਾ ਜੋ ਹੈ ਉਸ ਨੂੰ ਬਰਕਰਾਰ ਰੱਖਿਆ ਜਾਏ, ਇਹ ਵੀ ਇੱਕ ਤਰ੍ਹਾਂ ਦੇ ਨਾਲ ਅਪੀਲ ਜੋ ਹੈ ਜ਼ਰੂਰ ਕੀਤੀ ਗਈ ਹੈ। ਤਾਂ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਹੋ ਚੁੱਕੀ ਹੈ, ਪਰ ਕੁੱਲ ਮਿਲਾ ਕੇ ਇੱਕ ਵਿਧਾਇਕ ਇੱਕ ਪੈਨਸ਼ਨ ਬਿੱਲ ਜਿੱਥੇ ਕਿ ਪਾਸ ਹੋ ਚੁੱਕਿਆ ਹੈ ਵਿਧਾਨ ਸਭਾ ਦੇ ਵਿੱਚ, ਤਾਂ ਉੱਥੇ ਹੀ ਅਕਾਲੀ ਦਲ ਦੇ ਵੱਲੋਂ ਇਸ ਬਿੱਲ ਦਾ ਸਮਰਥਨ ਜ਼ਰੂਰ ਕੀਤਾ ਗਿਆ। ਰਵਿੰਦਰ ਮੀਤ ਮੇਰੇ ਸਹਿਯੋਗੀ ਜੁੜੇ ਹੋਏ ਨੇ। ਰਵਿੰਦਰ ਮੀਤ, ਕਿਸ ਤਰ੍ਹਾਂ ਦੇਖਿਆ ਜਾਏ ਕਿ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਹੀ ਵਿਧਾਇਕਾਂ ਨੂੰ ਪੈਨਸ਼ਨ ਜੋ ਹੈ ਮਿਲੇਗੀ, ਤਾਂ ਚਰਚਾ ਦੇ ਦੌਰਾਨ ਕੁੱਲ ਮਿਲਾ ਕੇ ਗਹਿਮਾ ਗਹਿਮੀ ਜੋ ਹੈ ਜ਼ਰੂਰ ਦੇਖਣ ਨੂੰ ਮਿਲੀ ਅੱਜ?
ਬਿਲਕੁਲ, ਬਹੁਤ ਸਾਰੇ ਤਰਕ ਅਕਾਲੀ ਦਲ ਵੱਲੋਂ ਵੀ ਦਿੱਤੇ ਗਏ ਆ, one pension one MLA scheme ਨੂੰ ਲੈ ਕੇ ਉਹ ਵੀ ਤਰਕ ਦਿੱਤੇ ਗਏ ਆ। ਸੁਖਵਿੰਦਰ ਸੁੱਖੀ ਜੀ ਨੇ ਸਾਡੇ ਨਾਲ। ਸੁੱਖੀ ਜੀ, ਕਿਵੇਂ ਦੇਖਦੇ ਹੋ? ਬਹੁਤ ਸਾਰੇ ਤਰਕ ਤੁਸੀਂ ਦਿੱਤੇ, ਐਗਜ਼ਾਮਪਲਾਂ ਦਿੱਤੀਆਂ, ਫਿਰ ਵੀ ਗੱਲ ਨਹੀਂ ਬਣੀ, ਮੁੱਖ ਮੰਤਰੀ ਨੇ ਸਿਰੇ ਤੋਂ ਨਕਾਰ।
ਨਹੀਂ, ਦੇਖੋ, ਜਿਹੜੀ ਪੈਨਸ਼ਨ ਆ, one pension ਵਾਲੀ ਜਿਹੜੀ ਲੈ ਕੇ ਆਏ, ਉਹ ਠੀਕ ਆ, ਪਰ ਅਸੀਂ
ਪ੍ਰਤਾਪ ਸਿੰਘ ਬਾਜਵਾ ਵੀ ਸਾਡੇ ਨਾਲ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ ਦੋਨੇ ਇਕੱਠੇ?
ਸੁੱਖੀ ਸਾਹਿਬ ਦਾ ਨਹੀਂ ਆ ਬਹੁਤ ਵਧੀਆ ਆ ਜੀ, ਇਕੱਠੇ ਹੀ ਚੁੱਕਣੇ ਆ।
ਕਿਉਂਕਿ ਮਸਲਾ ਤੁਸੀਂ ਇਕੱਠਿਆਂ ਨੇ ਚੱਕਿਆ ਸੀਗਾ, ਮਸਲਾ ਤੁਸੀਂ ਇਕੱਠਿਆਂ ਨੇ ਚੱਕਿਆ ਸੀ, ਕਿਉਂਕਿ ਇਹਨਾਂ ਨੇ ਮਸਲਾ ਚੱਕਿਆ, ਤੁਸੀਂ ਹਮਾਇਤ ਕੀਤੀ। ਦੇਖਦੇ ਕਿਵੇਂ ਹੋ ਜੋ ਸੀਐਮ ਦਾ ਜੈਸਟਰ ਸੀਗੇ, ਜੋ ਉਹਨਾਂ ਦੇ ਬਿਆਨ ਸੀ, ਕਿਵੇਂ ਦੇਖਦੇ ਹੋ?
ਸੀਐਮ ਸਾਹਿਬ ਤੇ ਅਜੇ ਜਿਹੜਾ ਤਾਕਤ ਦਾ ਨਸ਼ਾ ਉਤਰ ਨਹੀਂ ਰਿਹਾ। ਜਿਹੜਾ ਮੁੱਖ ਮੰਤਰੀ ਹੁੰਦਾ ਨਾ, ਉਹ ਬੜਾ ਫਰਾਖ ਦਿਲ ਹੋਣਾ ਚਾਹੀਦਾ, ਦੂਰ ਅੰਦੇਸ਼ ਹੋਣਾ ਚਾਹੀਦਾ ਐਂਡ ਠੰਡੇ ਮਜ਼ਾਜ ਦਾ ਹੋਣਾ ਚਾਹੀਦਾ। ਉਹਨੂੰ ਹਰ ਆਪਣੇ ਸਾਥੀ ਦੀ, ਵਿਸ਼ੇਸ਼ ਤੌਰ ਆਪੋਜੀਸ਼ਨ ਵਾਲਿਆਂ ਦੀ ਗੱਲ ਸੰਜੀਦਗੀ ਨਾਲ ਸੁਣਨੀ ਚਾਹੀਦੀ। ਕੱਪੜਿਓਂ ਬਾਹਰ ਹੋਣਾ, ਆਪਣੇ ਆਪ ਤੋਂ ਬਾਹਰ ਹੋਣਾ, ਇਹ ਚੀਫ ਮਿਨਿਸਟਰ ਨੂੰ ਸ਼ੋਭਾ ਨਹੀਂ ਦਿੰਦਾ।
ਬੜਾ ਗੁੱਸਾ ਕਰ ਗਏ, ਕਹਿੰਦੇ ਨੇ ਕਿ ਪੈਨਸ਼ਨ ਵਧਾਉਣ ਦੀ ਕਿਉਂ ਗੱਲਬਾਤ ਕਰ ਰਹੇ ਆ, ਕਹਿੰਦੇ ਨਾ ਉਹਦੇ ਸਿਆਸਤ ਦੇ ਵਿੱਚ ਲੋਕਾਂ ਨੇ ਮਜਬੂਰ ਥੋੜੀ ਕੀਤਾ ਸੀ, ਇਸ ਤਰੀਕੇ ਦੇ ਤਰਕ ਦਿੱਤੇ ਗਏ ਭਗਵੰਤ ਮਾਨ ਮੁੱਖ ਮੰਤਰੀ।
ਮੈਂ ਵੀ ਇਹ ਗੱਲ ਕਹੀ ਸੀ, ਫੇਰ ਲੋਕਾਂ ਦੀਆਂ ਖਿੜਕੀਆਂ ਵਿੱਚੋਂ ਕੰਡਕਟਰਾਂ ਵਰਗਾ ਬਾਹਰ ਨਾ ਲਟਕਿਆ ਕਰੋ। ਜੇ ਚੀਫ ਮਿਨਿਸਟਰ ਬਣਨ ਦਾ ਸ਼ੌਕ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਕੋਈ ਇੱਜ਼ਤ ਮਾਨ ਤੇ ਮਰਿਆਦਾ ਵਾਲਾ ਚਾਹੀਦਾ। ਬਸ ਕੰਡਕਟਰਾਂ ਵਰਗਾ ਬਾਹਰ ਲਟਕ ਕੇ ਟਿਕਟਾਂ ਕੱਟਣ ਵਾਲਾ ਨਹੀਂ ਚਾਹੀਦਾ। ਥੋੜਾ ਆਪਣੇ ਪੰਜਾਬ ਦੇ ਹੱਕਾਂ ਹਕੂਕਾਂ ਤੇ ਚੰਗੀ ਤਰ੍ਹਾਂ ਠੋਕ ਕੇ ਪਹਿਰਾ ਦੇ, ਲੰਮਾ ਨਾ ਪੈ ਜਾ ਕੇਜਰੀਵਾਲ ਸਾਹਮਣੇ। ਅਸੀਂ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ, ਅੰਦਰ ਵੀ ਕਹੀਏ ਤੇ ਇਹ ਵੀ ਹਾਂ।
ਤਾਂ ਦਿੱਲੀ ਸਰਕਾਰ, ਤੁਸੀਂ ਕਹਿ ਰਹੇ ਹੋ ਕਿ ਦਿੱਲੀ ਸਰਕਾਰ ਸਾਹਮਣੇ ਲੰਬੇ ਪੈ ਗਏ, ਤੁਸੀਂ ਇਸ ਤਰੀਕੇ।
ਇੱਕ ਤੇ ਹੁੰਦਾ ਲੰਮਾ ਪੈਣਾ, ਇੱਕ ਹੁੰਦਾ ਡੰਡੌਤ ਕਰਨੀ। ਇਹ ਤੇ ਡੰਡੌਤ ਕਰ ਰਿਹਾ ਉਹਨਾਂ ਸਾਹਮਣੇ। ਇਹ ਮੁੱਖ ਮੰਤਰੀ ਥੋੜਾ, ਇਹ ਤੇ ਕਿਰਾਏ ਤੇ ਲਾਇਆ ਲੱਗਦਾ।
ਲੇਕਿਨ ਸੁੱਖੀ ਜੀ, ਤਰਕ ਤੁਸੀਂ ਬੜਾ ਦਿੱਤਾ ਸੀਗਾ, ਬੜੇ ਵੈਲਿਡ ਤਰੀਕੇ ਦੇ ਨਾਲ ਦਿੱਤਾ ਸੀ ਤਰਕ, ਸੁਣਿਆ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ?
ਦੇਖੋ, ਤਰਕ ਜਿਹੜਾ ਸੀ ਉਹ ਪਹਿਲੀ ਗੱਲ ਤਾਂ ਇਹ ਹੈ ਵੀ ਐਮਐਲਏ ਦੀ ਨਹੀਂ ਸੀ, ਪਰ ਪਹਿਲਾਂ ਡਰਾਈਵਰਸ ਜਿਹੜੇ ਪ੍ਰਾਈਵੇਟ ਰੱਖਦੇ ਆ ਉਹਨਾਂ ਦਾ ਤੇ ਪੀਏ ਦਾ, ਉਹਨਾਂ ਦੀ। ਮੈਂ ਕਿਹਾ ਜੀ, ਜਦੋਂ ਤੁਸੀਂ ਕਿਰਾਏ ਰਹੇ ਹੋ, ਡੀਆ ਜਿਹੜੇ ਡੀਏ ਦੇ ਰਹੇ ਹੋ ਨਾਲ, ਇਹਨਾਂ ਦੇ ਨਾਲ ਵੀ 10,000 ਹੀ ਦਿੰਦੇ ਆ, 10,000 ਡੀਏ ਲਾ ਦਿਓ। ਗਰੀਬ ਦੀ ਉਹਦੀ ਕਿਉਂ ਮਾਰਦੇ ਹੋ? ਤਾਂ ਉਹਦੀ ਤਨਖਾਹ ਕਿਉਂ ਮਾਰਦੇ ਹੋ? ਤੇ ਉਸ ਤੋਂ ਬਾਅਦ ਕਹਿੰਦਾ ਮਤਲਬ ਮੈਨੂੰ ਤਾਂ ਇਹ ਸੀ ਵੀ ਜੋ ਇਸ ਵੇਲੇ ਚੱਲ ਰਿਹਾ, ਦੇਖੋ, ਬਹੁਤ ਐਮਐਲਏ ਇੱਦਾਂ ਦੇ ਆ, ਕਹਿੰਦਾ ਉਹਨਾਂ ਨੂੰ ਟਾਈਮ ਸਿਰ ਤਨਖਾਹ ਮਿਲਣੀ ਚਾਹੀਦੀ ਆ, ਇਸ ਨਹੀਂ ਦੇ ਰਹੇ। ਪੀਐਨ ਨੂੰ ਤਨਖਾਹ ਮਿਲ ਜਾਂਦੀ ਟਾਈਮ ਸਿਰ, ਚੀਫ।
ਤਾਂ ਤੁਸੀਂ ਇਹ ਬੜਾ ਮੁੱਦਾ ਬੜਾ ਸੰਜੀਦਗੀ ਨਾਲ ਚੱਕਿਆ ਕਿ ਇੱਕ ਤਰੀਕ ਨੂੰ ਤਨਖਾਹ ਮਿਲ ਜਾਂਦੀ ਹੈ ਮੁਲਾਜ਼ਮਾਂ ਨੂੰ, ਲੇਕਿਨ ਸਾਨੂੰ 18 18 20 20 ਤਰੀਕ ਨੂੰ, ਕਈ ਵਾਰੀ ਤਾਂ ਹੁਣ ਤੱਕ ਵੀ ਨਹੀਂ ਮਿਲੀ, 30 ਤਰੀਕ ਹੋ ਗਈ ਅੱਜ।
ਨਹੀਂ, ਫਿਰ ਤੁਸੀਂ ਇਹਨਾਂ ਦੇ ਅੱਜ ਇਹਨਾਂ ਦੇ ਐਮਐਲਏ ਨੂੰ ਫੋਲੋ ਕਰੋ, ਇਹ ਆਪਣੇ ਇਲਾਕੇ 'ਚ ਉਹ ਬੰਦੇ ਲੈ ਕੇ ਆਉਂਦੇ ਜਿਹੜੇ ਦੋ ਚਾਰ ਦਿਨ ਇਹਨਾਂ ਨੂੰ ਫੀਡ ਕਰ ਸਕਣ। ਅਸੀਂ ਲੈ ਕੇ ਨਹੀਂ ਆਉਂਦੇ ਕਿਸੇ ਨੂੰ। ਸੋ ਇਹ ਆਪਣੇ ਆਪਣੇ ਪਹਿਲਾਂ MLA ਨੂੰ ਚੈੱਕ ਕਰਾਉਣ ਵੀ ਉਹ ਕਰਦੇ ਕੀ, ਕਿੱਦਾਂ ਗੁਜ਼ਾਰਾ ਕਰਦੇ ਆ, ਫਿਰ ਸਾਡੇ ਨਾਲ ਗੱਲ ਕਰਨ।
ਐਮਐਲਏ ਸਾਹਿਬ, ਅਗਨੀਪਥ ਸਕੀਮ ਨੂੰ ਲੈ ਕੇ ਬੜੀ ਚਰਚਾ ਹੋਈ, ਲੰਬੀ ਚੌੜੀ ਗੱਲਬਾਤ ਹੋਈ, ਕਿਵੇਂ ਦੇਖਦੇ ਹੋ? ਪਾਸ ਕਰ ਦਿੱਤਾ ਗਿਆ ਮਤਾ ਸਰਬਸੰਮਤੀ ਦੇ ਨਾਲ, ਹਾਲਾਂਕਿ ਦੋ ਵਿਧਾਇਕ ਜਿਹੜੇ ਬੀਜੇਪੀ ਦੇ ਸੀਗੇ, ਉਹ ਵਿਧਾਇਕਾਂ ਨੇ ਹਾਲੇ ਤੱਕ ਸਹਿਮਤੀ ਨਹੀਂ ਜਤਾਈ, ਲੇਕਿਨ ਬਾਕੀ ਐਮਐਲਏ ਹਮਾਇਤ ਦੇ ਵਿੱਚ ਖੜੇ।
ਦੇਖੋ, ਅਗਨੀਪਥ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਸਾਡੀ ਜਿਹੜੇ ਮਿਲਟਰੀ, ਜਿਹੜੇ ਪੈਰਾਮਿਲਟਰੀ, ਉਹਨਾਂ ਦਾ ਕਿਤੇ ਕਿਤੇ ਨਿਰਾਦਰ ਆ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੇਕਰ ਤੁਸੀਂ ਜਾਂ ਤਾਂ ਇਹ ਕਹੋ ਕਿ ਵੀ ਉਹਨਾਂ ਦੀ ਟ੍ਰੇਨਿੰਗ ਪੀਰੀਅਡ ਆ, ਕਿਉਂਕਿ 100% ਦਾ ਕਿਤੇ ਵੀ ਅਸੀਂ ਅਪਲਾਈ ਕਰਦੇ ਹਾਂ ਵੀ ਉਹ 100% ਦਾ ਕਿਤੇ ਰੱਖਣੇ ਨਹੀਂ ਹੁੰਦੇ। ਉਹ ਕਹਿੰਦੇ ਅਸੀਂ ਉਹਨਾਂ ਨੂੰ 4 ਸਾਲ ਬਾਅਦ ਬਾਹਰ ਹੀ ਕੱਢ ਦੇਣੇ ਆ। ਤੇ ਮੈਂ ਸਮਝਦਾ ਕਿ ਜਿਹੜੇ ਲੋਕ ਸਾਡੇ ਸਰਹੱਦਾਂ ਦੀ ਰਾਖੀ ਕਰਦੇ, ਬਾਰਡਰਸ, ਉਹਨਾਂ ਬਾਰਡਰ ਤੇ ਉਹ ਸਾਡੀ ਰਾਖੀ ਕਰਦੇ ਆ।
ਜੀ ਰਵਿੰਦਰ ਮੀ, ਤੁਸੀਂ ਗੱਲਬਾਤ ਜਾਰੀ ਰੱਖੋ। ਬਿਲਕੁਲ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦੇ ਵੱਲੋਂ ਸੀਐਮ ਤੇ ਦਿਖਾਵੇ ਦੇ ਲਈ ਡਰਾਮੇਬਾਜ਼ੀ ਕਰਨ ਦੇ ਇਲਜ਼ਾਮ ਜੋ ਨੇ ਉਹ ਲਗਾਏ ਗਏ ਔਰ ਕਿਹਾ ਗਿਆ ਕਿ ਸਰਕਾਰ ਦੀ ਕਠਪੁਤਲੀ ਜੋ ਹੈ ਉਹ ਨਾ ਬਣਿਆ ਜਾਵੇ, ਕੇਜਰੀਵਾਲ ਦੀ ਕਠਪੁਤਲੀ ਜੋ ਨੇ ਉਹ ਭਗਵੰਤ ਮਾਨ ਨਾ ਬਣਨ। ਵੇਲਾ ਹੋ ਗਿਆ ਛੋਟੇ ਵਕਫੇ ਦਾ, ਖਬਰਾਂ ਦਾ ਸਿਲਸਿਲਾ ਜਾਰੀ ਹੈ।